ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਸਾਰੇ ਜਣੇ ਠੀਕ ਠਾਕ ਹੋ? ਉਮੀਦ ਕਰਦੇ ਸਾਰਿਆਂ ਨੂੰ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਅੱਜ ਦੀ ਵੀਡੀਓ 'ਚ ਲੈ ਕੇ ਆਏ ਹਨ, ਜੇ ਤੁਹਾਡਾ tabla burst emergency 'ਚ ਫਟ ਗਿਆ ਤੁਸੀਂ ਕੀ ਕਰ ਸਕਦੇ ਹਨ, ਆਹ ਤੁਹਾਨੂੰ ਦਿਖਾਉਂਦੇ ਹਨ। ਜੇ ਮੰਨ ਲਓ ਤੁਹਾਡਾ tabla ਫਟ ਗਿਆ, ਜਿਸ ਤਰ੍ਹਾਂ ਕਿ ਰੱਸੀ ਵੀ ਟੁੱਟ ਗਈ, ਫਿਰ ਤੁਸੀਂ ਕੀ ਕਰ ਸਕਦੇ ਹਨ? ਇੱਕ ਤੁਹਾਨੂੰ ਚੀਜ਼ ਦਿਖਾਉਣਾ ਜੀ, ਤਬਲੇ ਦਾ ਸਕਿਨ ਹੈੱਡ। ਇਹ ਹੈ ਹੈਗਾ ਜੀ ਤਬਲੇ ਦਾ ਸਕਿਨ ਹੈੱਡ। ਪੰਜਾਬੀ 'ਚ ਵੀ ਕਹਿੰਦੇ ਤਬਲੇ ਦਾ ਪੁੜਾ, ਹਿੰਦੀ ਵਿੱਚ ਵੀ ਕਹਿੰਦੇ ਆ ਤਬਲੇ ਦੀ ਤਬਲੇ ਕੀ ਪੂਰੀ। ਇਹ ਇੰਡੀਆ 'ਚ ਮਿਲ ਜੂਗਾ ਜੀ ਅੱਠ ਸੌ ਰੁਪਏ ਦਾ ਜਾਂ ਇੱਕ ਹਜ਼ ਇੱਕ ਹਜ਼ਾਰ ਰੁਪਏ ਦਾ। ਕਈਆਂ ਸ਼ਹਿਰਾਂ 'ਚ ਜਿਹੜਾ ਕਿ ਇੱਕ ਹਜ਼ਾਰ ਦਾ ਮਿਲਦਾ ਆਹ ਚੀਜ਼, ਆਹ ਤਬਲੇ ਦਾ ਪੁੜਾ। ਤੁਸੀਂ ਕੀ ਕਰ ਸਕਦੇ ਹਨ, ਦੋ, ਚਾਰ, ਛੇ ਤੁਸੀਂ ਲਿਆ ਕੇ ਰੱਖ ਸਕਦੇ ਹਨ, ਕਿਉਂਕਿ ਬਾਈ ਚਾਂਸ ਜੇ ਤੁਹਾਡਾ tabla ਫਟ ਗਿਆ ਫਿਰ ਕੀ ਕਰ ਸਕਦੇ ਹੋ ਤੁਸੀਂ? ਬੰਦਾ ਬੇਫਿਕਰਾ ਹੋ ਕੇ ਕੋਲ ਰੱਖ ਲੈਂਦਾ, ਹਾਂ ਵੀ ਸਾਡੇ ਕੋਲ ਐਕਸਟਰਾ ਸਕਿਨ ਹੈਡ ਹੈਗਾ ਜੀ। ਇੱਕ ਗੱਲ ਯਾਦ ਰੱਖਿਓ, ਜੇ ਤੁਹਾਡੀ ਰੱਸੀ ਟੁੱਟ ਗਈ ਤੁਸੀਂ ਵੀ ਐਕਸਟਰਾ ਰੱਸੀ ਵੀ ਲਿਆ ਕੇ ਰੱਖੋ, ਕਿਉਂਕਿ ਜੇ ਮੰਨ ਲਓ ਰੱਸੀ ਖੋਲ੍ਹਦੇ ਸਮੇਂ ਜੇ ਰੱਸੀ ਟੁੱਟ ਗਈ ਫਿਰ ਬੰਦਾ ਟੈਨਸ਼ਨ ਚਿੰਤਾ ਹੋਣ ਲੱਗ ਪੈਂਦਾ, ਹਾਂ ਵੀ ਸਾਡੇ ਕੋਲ ਰੱਸੀ ਵੀ ਟੁੱਟ ਗਈ, ਹੁਣ ਕੀ ਕਰ ਸਕਦੇ ਹਨ। ਤੁਸੀਂ ਦੁਕਾਨਦਾਰ ਨੂੰ ਵੀ ਕਹਿ ਸਕਦੇ ਹਨ, ਸਾਨੂੰ ਛੇ ਸਕਿਨ ਹੈਡ ਚਾਹੀਦੇ ਹਨ, ਸਾਨੂੰ ਐਕਸਟਰਾ ਰੱਸੀ ਵੀ ਚਾਹੀਦੀ ਹਨ। ਦਸ ਵੱਲੋਂ ਕੋਈ ਗਲਤੀ ਹੋਈ ਅਸੀਂ ਮਾਫੀ ਚਾਹੁੰਦੇ ਜੀ। ਸਤਿ ਸ੍ਰੀ ਅਕਾਲ ਜੀ।